Diljit ਨੇ ਤੁਹਾਨੂੰ ਸਟੇਜ ਤੇ ਬੁਲਾਇਆ, ਤੁਸੀਂ ਇਕੱਠਿਆਂ ਨੇ ਗਾਇਆ, ਇੱਕ ਨਵਾਂ ਨਾਮ ਮਿਲਿਆ ਦਾ ਰੀਅਲ O G, introduce ਕੀਤਾ ਤੁਹਾਨੂੰ। ਸੋ ਉਸ ਸ਼ਾਮ ਨੂੰ ਯਾਦ ਕਰਦੇ ਹੋ, Diljit ਬਾਰੇ ਤੁਹਾਡਾ ਕੀ ਕਹਿਣਾ ਹੈ?
ਉਸ ਮੁੰਡੇ ਦੀ ਗ੍ਰੇਟਨੈਸ ਹੈ ਬਈ ਉਹਨੇ ਇੰਨੀ ਉੱਚੇ ਸਥਾਨ ਤੇ ਜਾ ਕੇ ਮੈਨੂੰ ਯਾਦ ਕੀਤਾ। ਉਹ ਸਾਡੇ ਇੱਥੇ ਲੁਧਿਆਣੇ ਦਾ ਹੀ ਹੈ, ਹੈ ਜੀ। ਉਹ ਇੱਥੇ ਹੀ ਤੁਰ ਫਿਰ ਕੇ ਮਿਲਦੇ ਜੁਲਦਿਆਂ ਕਰਦੇ ਉਹ ਐਡੀ ਉੱਚੀ ਥਾਂ ਤੇ ਪਹੁੰਚ ਗਿਆ ਜਿੱਥੇ ਸ਼ਾਇਦ ਅਸੀਂ ਭੁੱਲ ਗਏ ਸੀ ਉਹਨੂੰ।
ਚਾਹੁੰਦੇ ਹੋ ਕਿ ਅਗਲੇ ਸਾਲ ਵੀ ਹੁਣ ਇਕੱਤੀ ਦਸੰਬਰ ਦੀ ਸ਼ਾਮ ਲੁਧਿਆਣੇ ਦੇ ਵਿੱਚ ਹੋਵੇ, Diljit ਅਗਰ ਇੱਕ ਵਾਰ ਫਿਰ ਪਰਫਾਰਮ ਕਰੇ?
ਮੈਨੂੰ ਤਾਂ ਇਸ ਗੱਲ ਬਾਰੇ ਪਤਾ ਨਹੀਂ ਸੀ, ਮੈਨੂੰ ਤਾਂ ਇੱਕ ਦਿਨ ਪਹਿਲਾਂ ਫੋਨ ਆਇਆ ਬਈ ਜੀ ਕੱਲ੍ਹ ਸ਼ਾਮ ਨੂੰ Diljit ਜੀ ਤੁਹਾਨੂੰ ਮਿਲਣਾ ਚਾਹੁੰਦੇ ਨੇ। ਮੇਰੇ ਕੋਲ ਪ੍ਰੋਗਰਾਮ ਸੀਗਾ ਨਵੇਂ ਸਾਲ ਦਾ, ਮੈਂ ਜਵਾਬ ਦਿੱਤਾ।
ਜਦੋਂ ਤੁਹਾਡਾ ਸਮਾਂ ਹੁੰਦਾ ਸੀ ਉਦੋਂ ਸੰਗੀਤ ਹੋਰ ਤਰ੍ਹਾਂ ਦਾ ਹੁੰਦਾ ਸੀ, ਅੱਜ ਸੰਗੀਤ ਬਹੁਤ ਬਦਲ ਚੁੱਕਿਆ ਹੈ। ਬਦਲਦੇ ਸੰਗੀਤ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀ ਜਿਹੜਾ ਸ਼ਾਸਤਰੀ ਸੰਗੀਤ ਹੈ, ਜਿਹੜਾ ਸੁਰ ਔਰ ਸਵਾਦ ਦਾ ਸੰਗੀਤ ਹੈ, ਉਹ ਥੋੜ੍ਹਾ ਜਿਹਾ ਮੱਧਮ ਪੈ ਚੁੱਕਿਆ ਹੈ ਜੀ। ਵੈਸਟਰਨ ਦੇ ਮਿਊਜ਼ਿਕ ਨੇ ਹੈ ਜੀ ਸਾਡੇ ਮਿਊਜ਼ਿਕ ਨੂੰ ਥੋੜ੍ਹਾ ਚਿਹਰੇ ਨੂੰ ਲਹੂ ਲੁਹਾਨ ਕੀਤਾ ਹੋਇਆ।
ਮੰਨਦੇ ਹੋ ਇਹਦੇ ਵਿੱਚ ਸਿੰਗਰ ਵੀ ਦੋਸ਼ ਦੋਸ਼ ਜਿਹੜੇ ਆ ਹੈਗੇ ਨੇ ਤੇ ਕਿਤੇ ਨਾ ਕਿਤੇ ਜਿਹੜੇ ਸੁਣਨ ਵਾਲੇ ਸਰੋਤੇ ਨੇ ਉਹ ਵੀ ਦੋਸ਼ ਨੇ, ਉਹਨਾਂ ਦਾ ਵੀ ਦੋਸ਼ ਹੈ?
ਇਹਦੇ ਇਕੱਲੇ ਸਿੰਗਰ ਦਾ ਕਸੂਰ ਨਹੀਂ ਹੈ, ਜਿਹੜੇ ਸਰੋਤੇ ਉਹਨੂੰ ਕਬੂਲ ਕਰਦੇ ਨੇ ਉਹਨਾਂ ਦਾ ਵੀ ਕਸੂਰ ਹੈ।
ਲੁਧਿਆਣੇ ਦੇ ਵਿੱਚ ਪੰਜਾਬੀ ਮਿਊਜ਼ਿਕ ਡਾਇਰੈਕਟਰ ਤੇਜਵੰਤ ਕਿੱਟੂ ਵੱਲੋਂ ਇੱਕ ਸੰਗੀਤਮਈ ਸ਼ਾਮ ਹੋ ਰਹੀ ਹੈ, ਤਾਂ ਉੱਥੇ ਖਾਸ ਮੌਕੇ ਤੇ ਦਾ ਰੀਅਲ O G Muhammad Sadiq ਸਾਹਿਬ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। Sadiq ਸਾਹਿਬ, ਸਭ ਤੋਂ ਪਹਿਲਾਂ ਦੈਨਿਕ ਸਵੇਰਾ ਤੇ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਮੈਂ ਆਪ ਜੀ ਨੂੰ ਔਰ ਆਪ ਜੀ ਦੇ ਦਰਸ਼ਕਾਂ ਨੂੰ, ਸਰੋਤਿਆਂ ਨੂੰ, ਸਾਰਿਆਂ ਨੂੰ ਬਹੁਤ ਪਿਆਰ ਤੇ ਅਦਬ ਨਾਲ ਸਤਿ ਸ੍ਰੀ ਅਕਾਲ ਕਹਿਣਾ।
ਅੱਜ ਇੱਥੇ ਤੁਸੀਂ ਅੱਜ ਇੱਥੇ ਪਹੁੰਚੇ ਤੁਸੀਂ, ਇੱਕ ਸੰਗੀਤਮਈ ਸ਼ਾਮ ਹੋ ਰਹੀ ਹੈ, ਜਿਨ੍ਹਾਂ ਦੇ ਉਹਦੇ ਅਕੈਡਮੀ ਦੇ ਲੋਕ ਨੇ, ਉਹਨਾਂ ਦੇ ਬੱਚੇ ਨੇ, ਉਹ ਗਾ ਰਹੇ ਨੇ, ਇੱਥੇ ਪਰਫਾਰਮ ਕਰਦੇ ਪਏ ਨੇ, ਤੁਸੀਂ ਇੰਜੋਏ ਵੀ ਕਰਦੇ ਪਏ ਹੋ, ਸੋ ਕੀ ਕਹਿਣਾ ਚਾਹੁੰਦੇ ਹੋ ਅੱਜ?
ਮੈਂ ਇੱਕ ਇਹ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਮੈਨੂੰ ਇੰਜੋਏ ਨਹੀਂ ਕਰਦੇ ਕਰਨ ਦੇ ਰਹੇ, ਮੈਨੂੰ ਬੰਨ੍ਹ ਕੇ ਬਿਠਾਇਆ ਹੋਇਆ। ਚਲੋ ਖੈਰ ਤੁਹਾਡੀ ਮਰਜ਼ੀ ਹੈ, ਕੋਈ ਗੱਲ ਨਹੀਂ, ਸਮਾਂ ਤਾਂ ਕਦੇ ਕਦੇ ਮਿਲਦਾ ਹੁੰਦਾ, ਅੱਜ ਮਿਲਿਆ ਹੈ ਤਾਂ ਮੈਂ ਇੰਨਾ ਕਹੂੰਗਾ ਵੀ ਤੇਜਵੰਤ ਕਿੱਟੂ ਜੀ ਜਿਨ੍ਹਾਂ ਨੇ ਪ੍ਰੋਗਰਾਮ ਰੱਖਿਆ ਔਰ ਜੇ ਪ੍ਰੋਗਰਾਮ ਕਰ ਰਹੇ ਨੇ, ਇਹ ਬਹੁਤ ਖੂਬਸੂਰਤ ਸਰਾਹੁਣ ਵਾਲਾ ਪ੍ਰੋਗਰਾਮ ਹੈ। ਇਹਦੀ ਤਾਰੀਫ ਕਰਨੀ ਚਾਹੀਦੀ ਹੈ, ਜਿੰਨੀ ਹੋਵੇ ਉਨੀ ਘੱਟ ਹੈ। ਤਾਰੀਫ ਇਸ ਕਰਕੇ ਕਰਨੀ ਚਾਹੀਦੀ ਹੈ, ਇਹ ਬੱਚੇ ਸਿੱਖ ਕੇ ਬੜੇ ਹੋ ਕੇ ਆਪਣਾ ਜੀਵਨ ਵੀ ਸਫਲ ਕਰਨਗੇ, ਦੁਨੀਆ 'ਚ ਆਪਣਾ ਤੇ ਆਪਣੇ ਮਾਂ-ਬਾਪ ਦਾ ਨਾਂ ਪੈਦਾ ਕਰਨਗੇ।
Sadiq ਸਾਹਿਬ, ਜਦੋਂ ਤੁਹਾਡਾ ਸਮਾਂ ਹੁੰਦਾ ਸੀ ਉਦੋਂ ਸੰਗੀਤ ਹੋਰ ਤਰ੍ਹਾਂ ਦਾ ਹੁੰਦਾ ਸੀ, ਅੱਜ ਸੰਗੀਤ ਬਹੁਤ ਬਦਲ ਚੁੱਕਿਆ ਹੈ। ਬਦਲਦੇ ਸੰਗੀਤ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹ ਦੇਖੋ, ਬਦਲਾਅ ਤਾਂ ਕੁਦਰਤ ਦਾ ਅਸੂਲ ਹੈ। ਗਰਮੀ ਬਾਅਦ ਸਰਦੀ, ਸਰਦੀ ਬਾਅਦ ਬਾਰਿਸ਼ਾਂ, ਬਾਰਿਸ਼ਾਂ ਬਾਅਦ ਧੁੱਪ, ਇਹ ਤਾਂ ਬਦਲਾਅ ਤਾਂ ਕੁਦਰਤ ਦਾ ਅਸੂਲ ਹੈ ਔਰ ਬੰਦਾ ਚਾਹੁੰਦਾ ਵੀ ਹੈ, ਕਿਉਂਕਿ ਹੁਣ ਮੀਡੀਆ ਇੰਨਾ ਤੇਜ਼ ਹੋ ਗਿਆ ਜਾਂ ਟੈਕਨੀਕ ਇੰਨੀ ਆ ਗਈ ਹੈ ਅਤੇ ਇਸ ਕਰਕੇ ਬਦਲਾਅ ਹੋਣਾ ਕੁਦਰਤੀ ਗੱਲ ਹੈ। ਬਦਲਾਅ ਬਹੁਤ ਹੋਇਆ। ਹਾਂ, ਇਹਦੇ ਵਿੱਚ ਇੰਨਾ ਜ਼ਰੂਰ ਹੈ ਵੀ ਜਿਹੜਾ ਸ਼ਾਸਤਰੀ ਸੰਗੀਤ ਹੈ, ਜਿਹੜਾ ਸੁਰ ਔਰ ਸਵਾਦ ਦਾ ਸੰਗੀਤ ਹੈ, ਉਹ ਥੋੜ੍ਹਾ ਜਿਹਾ ਮੱਧਮ ਪੈ ਚੁੱਕਿਆ ਹੈ ਜੀ।
ਜੀ।
ਵੈਸਟਰਨ ਦੇ ਮਿਊਜ਼ਿਕ ਨੇ ਹੈ ਜੀ ਸਾਡੇ ਮਿਊਜ਼ਿਕ ਨੂੰ ਥੋੜ੍ਹਾ ਚਿਹਰੇ ਨੂੰ ਲਹੂ ਲੁਹਾਨ ਕੀਤਾ ਹੋਇਆ। ਕੋਈ ਗੱਲ ਨਹੀਂ, ਠੀਕ ਹੋ ਜਾਊਗਾ।
ਮੰਨਦੇ ਹੋ ਇਹਦੇ ਵਿੱਚ ਸਿੰਗਰ ਵੀ ਦੋਸ਼ ਦੋਸ਼ ਜਿਹੜੇ ਆ ਹੈਗੇ ਨੇ, ਤੇ ਕਿਤੇ ਨਾ ਕਿਤੇ ਜਿਹੜੇ ਸੁਣਨ ਵਾਲੇ ਸਰੋਤੇ ਨੇ ਉਹ ਵੀ ਦੋਸ਼ ਨੇ, ਉਹਨਾਂ ਦਾ ਵੀ ਦੋਸ਼ ਹੈ?
ਹਾਂ, ਦੇਖੋ, ਤਾੜੀ ਦੋਹਾਂ ਹੱਥਾਂ ਨਾਲ ਵੱਜਦੀ ਹੁੰਦੀ ਹੈ। ਇਹਦੇ ਇਕੱਲੇ ਸਿੰਗਰ ਦਾ ਕਸੂਰ ਨਹੀਂ ਹੈ, ਜਿਹੜੇ ਸਰੋਤੇ ਉਹਨੂੰ ਕਬੂਲ ਕਰਦੇ ਨੇ ਉਹਨਾਂ ਦਾ ਵੀ ਕਸੂਰ ਹੈ।
ਜੀ।
ਹਾਂਜੀ, ਨਹੀਂ ਤਾਂ ਕਈ ਵਾਰੀ ਕੀ ਹੁੰਦਾ, ਕੋਈ ਬੰਦਾ ਸਟੇਜ 'ਤੇ ਗਾਉਂਦਾ ਸੀਗਾ, ਇੱਕ ਬਜ਼ੁਰਗ ਮੂਹਰੇ ਲਾਠੀ ਲਈ ਆਵੇ, ਉਹ ਗਾਉਂਦਾ ਗਾਉਂਦਾ ਘਬਰਾ ਗਿਆ, ਉਹ ਹੱਥ ਬੰਨ੍ਹ ਕੇ ਕਹਿੰਦਾ, ਬਜ਼ੁਰਗਾ ਮੈਨੂੰ ਕੁਛ ਨਾ ਕਹੀਂ। ਕਹਿੰਦਾ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਮੈਂ ਉਹ ਹਰਾਮਜ਼ਾਦੇ ਨੂੰ ਟੋਲਦਾ ਜਿਹੜਾ ਚੱਲ ਤੈਨੂੰ ਲੈ ਕੇ ਆਇਆ।
ਜੀ ਜੀ।
ਗੱਲ ਇਹ ਹੈ, ਕਸੂਰ ਦੋਹਾਂ ਦਾ ਹੀ ਹੈ, ਮੈਂ ਕਿਸੇ ਇਕੱਲੇ ਨੂੰ ਦੋਸ਼ ਨਹੀਂ ਦਿੰਦਾ।
ਇੱਕ ਆਖਰੀ ਸਵਾਲ Sadiq ਸਾਹਿਬ, ਕਿਉਂਕਿ ਤੁਸੀਂ ਵੀ ਅੰਦਰ ਰੱਖਣਾ ਬੈਠਣਾ ਜਾਂ ਇੰਜੋਏ ਕਰਨਾ, ਇਕੱਤੀ ਦਸੰਬਰ ਦੀ ਉਹ ਸ਼ਾਮ, ਲੁਧਿਆਣੇ ਦਾ ਸਮਾਂ ਸੀ, ਲੁਧਿਆਣੇ ਦੇ ਵਿੱਚ ਅਸੀਂ ਮੌਜੂਦ ਸੀਗੇ, ਤਾਂ Diljit ਨੇ ਤੁਹਾਨੂੰ ਸਟੇਜ 'ਤੇ ਬੁਲਾਇਆ, ਤੁਸੀਂ ਇਕੱਠਿਆਂ ਨੇ ਗਾਇਆ, ਇੱਕ ਨਵਾਂ ਨਾਮ ਮਿਲਿਆ ਦਾ ਰੀਅਲ O G, ਇੰਟਰੋਡਿਊਸ ਕੀਤਾ ਤੁਹਾਨੂੰ। ਸੋ ਉਸ ਸ਼ਾਮ ਨੂੰ ਯਾਦ ਕਰਦੇ ਹੋ, Diljit ਬਾਰੇ ਤੁਹਾਡਾ ਕੀ ਕਹਿਣਾ ਹੈ?
Diljit ਉਸ ਮੁੰਡੇ ਦੀ ਗ੍ਰੇਟਨੈਸ ਹੈ ਬਈ ਉਹਨੇ ਇੰਨੀ ਉੱਚੇ ਸਥਾਨ 'ਤੇ ਜਾ ਕੇ ਮੈਨੂੰ ਯਾਦ ਕੀਤਾ। ਉਹ ਸਾਡੇ ਇੱਥੇ ਲੁਧਿਆਣੇ ਦਾ ਹੀ ਹੈ, ਹੈ ਜੀ। ਉਹ ਇੱਥੇ ਹੀ ਤੁਰ ਫਿਰ ਕੇ ਮਿਲਦੇ ਜੁਲਦਿਆਂ ਕਰਦੇ ਉਹ ਐਡੀ ਉੱਚੀ ਥਾਂ 'ਤੇ ਪਹੁੰਚ ਗਿਆ ਜਿੱਥੇ ਸ਼ਾਇਦ ਅਸੀਂ ਭੁੱਲ ਗਏ ਸੀ ਉਹਨੂੰ, ਕਿਉਂਕਿ ਲੁਧਿਆਣੇ ਚਲੇ ਗਿਆ, ਪਰ ਉਹ ਉਸ ਬੰਦੇ ਨੇ ਯਾਦ ਰੱਖਿਆ। ਇਹ ਉਹਦਾ ਬੜਾਪਣ ਹੈ, ਮੈਂ ਉਹਦਾ ਧੰਨਵਾਦ ਕਰਦਾ, ਬੜੀ ਮਿਹਰਬਾਨੀ ਉਹਦੀ, ਪਰਮਾਤਮਾ ਉਹਨੂੰ ਹੋਰ ਵੀ ਐਡੀ ਉਚਾਈਆਂ 'ਤੇ ਲੈ ਕੇ ਜਾਵੇ।
ਹੁਣ ਚਾਹੁੰਦੇ ਹੋ ਕਿ ਅਗਲੇ ਸਾਲ ਵੀ ਹੁਣ ਇਕੱਤੀ ਦਸੰਬਰ ਦੀ ਸ਼ਾਮ ਲੁਧਿਆਣੇ ਦੇ ਵਿੱਚ ਹੋਵੇ, Diljit ਵਗੈਰ ਇੱਕ ਵਾਰ ਫਿਰ ਪਰਫਾਰਮ ਕਰੇ?
ਇਹਦੇ ਵਿੱਚ ਉਹਦੀ ਮਰਜ਼ੀ ਹੈ, ਮੇਰੀ ਨਹੀਂ ਹੈ। ਜੇ ਉਹ ਚਾਹੂਗਾ ਤਾਂ ਹੈ, ਕਿਉਂਕਿ ਐਤਕੀ ਵੀ ਹੁਣ ਵੀ ਮੈਨੂੰ ਤਾਂ ਇਸ ਗੱਲ ਬਾਰੇ ਪਤਾ ਨਹੀਂ ਸੀ, ਮੈਨੂੰ ਤਾਂ ਇੱਕ ਦਿਨ ਪਹਿਲਾਂ ਫੋਨ ਆਇਆ ਬਈ ਜੀ ਕੱਲ੍ਹ ਸ਼ਾਮ ਨੂੰ Diljit ਜੀ ਤੁਹਾਨੂੰ ਮਿਲਣਾ ਚਾਹੁੰਦੇ ਨੇ। ਮੇਰੇ ਕੋਲ ਪ੍ਰੋਗਰਾਮ ਸੀਗਾ ਨਵੇਂ ਸਾਲ ਦਾ, ਮੈਂ ਜਵਾਬ ਦਿੱਤਾ, ਮੈਂ ਮੈਂ ਤਾਂ ਨਹੀਂ ਆ ਸਕਦਾ। ਉਹ ਕਹਿੰਦੇ ਨਹੀਂ ਜੀ, ਦੁਬਾਰਾ ਫੋਨ ਆਇਆ, ਕਹਿੰਦੇ ਚਾਹੁੰਦੇ ਨੇ ਵੀ ਜ਼ਰੂਰ ਆਓ। ਮੈਂ ਆਪਣੇ ਮੈਨੇਜਰ ਨੂੰ ਕਿਹਾ ਵੀ ਜਿਹੜੇ ਕੱਲ੍ਹ ਵਾਲੇ ਪ੍ਰੋਗਰਾਮ ਦੇ ਨੇ ਉਹਨਾਂ ਨਾਲ ਗੱਲ ਕਰ। ਉਹਨਾਂ ਨੇ ਗੱਲ ਕੀਤੀ, ਯਾਰ ਐਮ ਪੀ ਸਾਹਿਬ ਨੂੰ ਕੋਈ ਕੰਮ ਪੈ ਗਿਆ, ਤੁਸੀਂ ਕੱਲ੍ਹ ਦਾ ਪ੍ਰੋਗਰਾਮ ਪਰਸੋਂ 'ਤੇ ਕਰ ਸਕਦੇ ਹੋ?
ਜੀ
ਕਹਿੰਦੇ ਪਰਸੋਂ ਕਰ ਦਿਓ। ਇਹ ਕੁਦਰਤੀ ਗੱਲ ਹੈ, ਜਦੋਂ ਉਹਨਾਂ ਨੇ ਕਿਹਾ ਪਰਸੋਂ ਕਰ ਦਿਓ, ਮੈਨੂੰ ਮੈਨੇਜਰ ਨੇ ਮੇਰੇ ਨੇ ਦੱਸ ਦਿੱਤਾ ਅਤੇ ਮੈਂ ਉਹਨਾਂ ਨੂੰ ਫੋਨ ਕਰ ਦਿੱਤਾ ਵੀ ਕੱਲ੍ਹ ਮੈਂ ਵਿਹਲਾ ਆ ਜਾਊਂਗਾ। ਅਤੇ ਮੇਰੇ ਕੋਲ ਇੰਨੀ ਗੱਲ ਕਹਿਣ ਦੀ ਦੇਰ ਸੀ, ਅੱਧੇ ਘੰਟੇ ਬਾਅਦ ਮੇਰੇ ਕੋਲ ਟੇਲਰ ਮਾਸਟਰ ਆ ਗਏ, ਉਹ ਮੇਰਾ
ਜੀ। ਨਾਪ ਲੈਣ ਲੱਗ ਪਏ। ਤੁਹਾਡੇ ਬੂਟ ਵੀ ਨਾਈਕੀ ਦੇ ਬੂਟ ਪਾਏ ਨਾ, ਤਾਂ ਉਸ ਤੋਂ ਬਾਅਦ ਤੁਹਾਨੂੰ ਤੂੰਬੀ ਵੀ ਗਿਫਟ ਕੀਤੀ।
ਮੈਂ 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 ਬੜਾ ਹੈਰਾਨ ਸੀ ਵੀ ਇਹ ਕੀ ਇੱਕ ਲੱਖ ਤੇ ਕੀ ਹੋ ਗਿਆ। ਅਤੇ ਖੈਰ, ਇਹ ਉਹਦਾ ਬੜਾਪਣ ਮੁੰਡੇ ਦਾ, ਪਰਮਾਤਮਾ ਉਹਨੂੰ ਹੋਰ ਤਰੱਕੀ ਦੇਵੇ।
ਜੀ, ਸਮਾਂ ਦੇ ਲਈ ਬਹੁਤ ਬਹੁਤ ਤੁਹਾਨੂੰ ਸੀ ਬਹੁਤ ਸ਼ੁਕਰੀਆ। ਤਾਂ ਇਹ ਸਨ ਸਾਡੇ ਨਾਲ ਪੰਜਾਬੀ ਇੰਡਸਟਰੀ ਦੇ ਦਾ ਰੀਅਲ O G Muhammad Sadiq ਸਾਹਿਬ। ਸੋ ਅੱਜ ਇੱਥੇ ਇਸ ਸੰਗੀਤਮਈ ਸ਼ਾਮ ਤੇ ਪਹੁੰਚੇ ਨੇ, ਚੀਫ ਗੈਸਟ ਦੇ ਤੌਰ ਤੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਬਹੁਤ ਚੰਗਾ ਲੱਗਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।